ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਕਿਵੇਂ ਹੋ? I hope ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਆਪਾਂ ਬਲੌਗ ਪਾਉਣਾ ਸੀ ਤੇ ਵਿੱਚ ਥੋੜ੍ਹੀਆਂ ਪ੍ਰੋਬਲਮਸ ਹੋ ਗਈਆਂ ਸੀ, ਇਸ ਕਰਕੇ ਬਲੌਗ ਥੋੜ੍ਹਾ ਲੇਟ ਹੋ ਗਏ। ਤੇ ਇਸ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਬੈਂਗਲ ਸੈਰਮਨੀ ਹੋਈ ਹੈ, ਚਿੱਠੀ ਤੋਰੀ ਹੈ ਤੇ ਸਾਰਾ ਕੁਛ, ਵਿਆਹ ਦੇ ਬਹੁਤ ਸਾਰੇ ਫੰਕਸ਼ਨ ਦਿਖਾਵਾਂਗੇ। ਤੇ ਆਓ ਆਪਾਂ ਦੇਖਦੇ ਹਾਂ ਜੀ ਅੱਗੇ ਸਾਰੇ ਫੰਕਸ਼ਨ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਆਓ ਤੁਹਾਨੂੰ ਅੱਗੇ ਵੀਡੀਓ ਦਿਖਾਉਂਦੇ ਹਾਂ ਜੀ ਸਾਰੀ।
ਹਾਂਜੀ, ਬੈਂਗਲ ਸੈਰਮਨੀ ਦੀ ਹੋਣ ਲੱਗੀ ਤਿਆਰੀ, ਡੈਕੋਰੇਸ਼ਨ ਹੋਣੀ ਸ਼ੁਰੂ ਹੋ ਗਈ ਜੀ ਤੇ ਮੈਂ ਲਵਾ ਰਹੀ ਹਾਂ ਮਹਿੰਦੀ। ਤੇ ਅਗਲੇ ਦਿਨ ਤੁਹਾਨੂੰ ਦਿਖਾਉਂਦੇ ਆ ਕਿ ਸਹੇਲੀਆਂ ਜਿਹੜੀਆਂ ਨੇ ਚੂੜੀਆਂ ਲੈ ਕੇ ਆ ਗਈਆਂ, ਲਾਲ ਤੇ ਹਰੀਆਂ, ਪਰ ਕਈ ਚੂੜੀਆਂ ਵਿੱਚ ਵੱਡੀਆਂ ਛੋਟੀਆਂ ਸੀ, ਪਰ ਕੋਈ ਗੱਲ ਨਹੀਂ ਜੀ, ਆਪਾਂ ਐਡਜਸਟ ਕਰ ਲਈਆਂ ਸੀ। ਤੇ ਬਾਕੀ ਬੜਾ ਵਧੀਆ ਸੀਗਾ ਫੰਕਸ਼ਨ ਦਾ ਦਿਨ ਸਾਡਾ। ਤੇ ਫਿਰ ਮੈਂ ਤੇ ਹਰਮਨ ਨੇ ਇੱਕ ਕੀਤਾ Song।
ਮਾਰਦਾ ਫਿਰੇ ਨੀ ਮੈਂ ਦੋ ਹਜ਼ਾਰ ਦੇ, ਦੋ ਵਾਰੀ ਮੋਢੇ ਨਾਲ ਮੋਢਾ ਮਾਰ ਗਿਆ ਨਾਲ ਦੇ। ਕਿੰਨਾ ਨੱਚ ਕੇ ਤੁਸੀਂ ਜੀ ਹੁਣੇ ਥੱਕ ਗਏ ਤੁਸੀਂ ਜੀ, ਕਿੰਨਾ ਨੱਚ ਕੇ ਤੁਸੀਂ ਜੀ ਹੁਣੇ ਥੱਕ ਗਏ ਤੁਸੀਂ ਜੀ, ਮੈਨੂੰ ਪੁੱਛਦਾ ਫਿਰੇ ਨੀ ਜੱਟ ਪਾਣੀ ਹੋ ਹੁਸਨਾਂ ਦੀ ਰਾਣੀ, ਤੈਨੂੰ ਪਤਾ ਨੀ ਬਣਾਉਣਾ ਨੂੰ ਰਾਣੀ ਹੋ ਤਾਂ ਜੱਟੀਆਂ ਦੀ ਰਾਣੀ, ਤੈਨੂੰ ਪਤਾ ਨੀ ਬਣਾਉਣਾ ਨੂੰ ਰਾਣੀ ਹੋ ਤਾਂ ਹੁਸਨਾਂ ਦੀ ਰਾਣੀ ਏ। ਜਾਂਦੀ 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 ਨੀ ਪਿੱਛੇ ਪਿੱਛੇ ਆਉਂਦਾ ਗੱਭਰੂ, ਪਿੱਛੇ ਪਿੱਛੇ ਆਉਂਦਾ ਗੱਭਰੂ, ਹਾਏ ਮੈਂ ਜਿੱਧਰ ਨੂੰ ਜਾਂਦੀ ਨੀ ਪਿੱਛੇ ਪਿੱਛੇ ਆਉਂਦਾ ਗੱਭਰੂ, ਅੜੀਓ ਮੈਂ ਜਿੱਧਰ ਨੂੰ ਜਾਂਦੀ।
ਹਾਂਜੀ, ਤੇ ਇੱਕ ਹੋਰ ਡਾਂਸ ਤੁਹਾਨੂੰ ਦਿਖਾਉਂਦੇ, ਇਮੋਸ਼ਨਲ Song ਹੋ ਗਿਆ ਸੀ ਜੀ ਮੰਮੀ ਮੇਰਾ ਡੈਡੀ ਦਾ।
ਕੋਈ ਨਾ, ਰੋ ਨਾ।
ਬਾਬਲ ਤੇਰੀ ਪੱਗ ਵੇ ਸੁੱਚੀ, ਅੰਬਰ ਦੇ ਚੰਨ ਤੋਂ ਉੱਚੀ, ਗਿੱਧਾ ਪਕਾਵਣ ਵਾਲਿਆ, ਸਭ ਤੋਂ ਵੱਧ ਚਾਵਣ ਵਾਲਿਆ, ਚੋੜਾ ਜਿੱਥੇ ਮਿਲੀਆਂ ਫੁੱਲਾਂ ਤੋਂ ਵਾਰੀ ਵੇ, ਤੇਰੀ ਤੇ ਖੇਡਣ ਖੁਸ਼ੀਆਂ ਝੂਲੇ ਸਰਦਾਰੀ ਵੇ, ਜਿਨ੍ਹਾਂ ਨੇ ਤੋੜ ਲੁਕਲਿਆ ਕੰਗਾਰ ਉਤਾਰੀ ਵੇ, ਤੇਰੀ ਤੇ ਖੇਡਣ ਖੁਸ਼ੀਆਂ।
ਲਓ ਜੀ, Song ਬਹੁਤ ਇਮੋਸ਼ਨਲ ਸੀ, ਸਾਰੇ ਬੜੇ ਇਮੋਸ਼ਨਲ। ਤੇ ਹੁਣ ਤੁਹਾਨੂੰ ਫੈਮਿਲੀ ਡਾਂਸ ਦਿਖਾਉਂਦੇ ਆਪਾਂ। ਤੇ ਹੁਣ ਲਓ ਜੀ, ਮੰਮੀ ਨੇ ਲੈ ਕੇ ਜਾਣੀ ਹੈ ਜੀ ਨਾਨਕਿਆਂ ਨੂੰ ਭੇਲੀ, ਤੇ ਮੰਮੀ ਹੁਣੀ ਲੱਗ ਗਏ ਤਿਆਰੀ ਕਰਨ ਭੇਲੀ ਦੀ। ਤੇ ਲਓ ਤੁਹਾਨੂੰ ਦਿਖਾਉਂਦੇ ਹਾਂ ਆਪਾਂ, ਮੰਮੀ ਮੇਰੀ ਲੱਗ ਗਈ ਗੁੜ ਨੂੰ ਖੰਮਣੀ ਲਪੇਟਣ ਨਾਲ ਦੁੱਬ ਰੱਖ ਕੇ। ਇਹ ਇੱਕ ਸ਼ਗਨ ਹੁੰਦਾ ਵਾ ਭੇਲੀ ਦੇ ਨਾਲ ਲੈ ਕੇ ਜਾਣ ਵਾਲਾ, ਤੇ ਉਹਦੀ ਤਿਆਰੀ ਕਰ ਦਿੱਤੀ ਆ ਚਾਚੀ ਨੇ, ਚਾਚੀ ਮੰਮੀ ਨੇ। ਤੇ ਚਲੋ ਜੀ, ਏਕੂ ਨੇ ਚੋ ਦਿੱਤਾ ਜੀ ਤੇਲ ਤੇ ਮੰਮੀ ਲੈ ਕੇ ਜਾਂਦੀ ਆ ਭੇਲੀ। ਤੇ ਇੱਕੀ ਦਿਨਾਂ ਤੇ ਅਸੀਂ ਮੰਮੀ ਭੇਲੀ ਲੈ ਕੇ ਗਏ ਆ। ਤੇ ਇਸ ਤੋਂ ਬਾਅਦ ਜੀ ਉਸੇ ਦਿਨ ਅਸੀਂ ਕਰ ਦਿੱਤੇ ਜੀ ਗੀਤ ਸਟਾਰਟ। ਤੁਹਾਨੂੰ ਗੀਤ ਸੁਣਾਉਣੇ ਆ ਜੀ।
ਲਓ ਜੀ, ਗੀਤ ਗਾ ਲਏ ਤੇ ਉਸ ਤੋਂ ਅਗਲੇ ਦਿਨ ਤੋਰਨੀ ਸੀ ਅਸੀਂ ਚਿੱਠੀ, ਸਾਹੀ ਚਿੱਠੀ, ਤੇ ਸਾਰਿਆਂ ਨੇ ਸਾਹੀ ਚਿੱਠੀ ਲਿਖੀ ਬੈਠ ਕੇ ਤੇ ਬੜੀ।
ਹਾਂਜੀ ਗਾਇਜ਼, ਤੇ ਹੁਣ ਕਿਵੇਂ ਲੱਗਿਆ ਬਲੌਗ ਅੱਜ ਦਾ ਤੇ ਕਮੈਂਟ ਕਰਕੇ ਦੱਸਿਓ ਸਾਰੇ ਜਣੇ ਬਲੌਗ ਕਿਵੇਂ ਲੱਗਿਆ। ਤੇ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਦਬਾ ਦਿਓ। ਕਮੈਂਟ ਕਰਕੇ ਦੱਸਿਓ ਬਲੌਗ ਕਿੱਦਾਂ ਲੱਗਿਆ ਤੇ ਸ਼ੇਅਰ ਕਰਿਓ। Thank you so much. ਅਗਲੇ ਬਲੌਗ ਦੇ ਨਾਲ ਮਿਲਦੇ ਹਾਂ ਜੀ। Thank you.